ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਆਪਾਂ ਲੱਗੇ ਹਾਂ ਜੀ ਲਾਈਨਿੰਗ ਵਾਲੇ ਕਮੀਜ਼ ਦੀ ਕਟਿੰਗ ਕਰਨ। ਆਪਾਂ ਕਮੀਜ਼ ਦੀ ਕਟਾਈ ਕਰ ਲਈ ਹੈਗੀ। ਜਿਹੜੀ ਆਪਾਂ ਲਾਈਨਿੰਗ ਹੈਗੀ, ਆਪਾਂ ਕਿੰਨੀ ਵੱਧ ਰੱਖਣੀ ਹੈਗੀ, ਕਿਸ ਤਰ੍ਹਾਂ ਆਪਾਂ ਇਹਦੀ ਕਟਾਈ ਕਰਨੀ, ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਸਾਰਿਆਂ ਤੋਂ ਪਹਿਲਾਂ ਜੀ ਆਪਾਂ ਜਿਹੜੀ ਆਪਣੀ ਲਾਈਨਿੰਗ ਹੈਗੀ, ਉਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਰੱਖਣਾ ਹੈਗਾ, ਠੀਕ ਹੈ ਜੀ। ਚੰਗੀ ਤਰ੍ਹਾਂ ਆਪਾਂ ਫੋਲਡ ਕਰਕੇ ਜਿਹੜਾ ਆਪਣਾ ਮੇਨ ਫੈਬਰਿਕ ਆ, ਉਹਨੂੰ ਆਪਾਂ ਉੱਪਰਲੀ ਸਾਈਡ ਫੋਲਡ ਕਰਕੇ ਰੱਖ ਲੈਣਾ ਹੈਗਾ, ਠੀਕ ਹੈ। ਜਿਹੜਾ ਆਪਣੀ ਕਮੀਜ਼ ਦਾ ਬੰਦ ਵਾਲੀ ਸਾਈਡ ਆ, ਜਿਵੇਂ ਆਪਣਾ ਸੈਂਟਰ ਆ ਜਾਂਦਾ ਕਮੀਜ਼ ਦਾ, ਆਪਾਂ ਇੱਥੋਂ ਲਾਈਨਿੰਗ ਆ ਜਿਹੜੀ ਆਪਾਂ ਥੋੜੀ ਜੀ ਅੱਧੇ ਤੋਂ ਪੌਣਾ ਇੰਚ ਆਪਾਂ ਜ਼ਿਆਦਾ ਰੱਖਣੀ ਹੁੰਦੀ ਹੈ ਹਿੱਪ ਤੱਕ, ਠੀਕ ਹੈ ਜੀ। ਆਪਾਂ ਹਿੱਪ ਤੱਕ ਆਪਾਂ ਥੋੜੀ ਥੋੜੀ ਲਾਈਨਿੰਗ ਨੂੰ ਵੱਧ ਰੱਖਣਾ ਹੈਗਾ, ਠੀਕ ਹੈ, ਇਸ ਤਰ੍ਹਾਂ। ਤੇ ਉੱਪਰਲੀ ਸਾਈਡ ਤੋਂ ਆਪਾਂ ਸਾਰੀ ਲਾਈਨਿੰਗ ਆ ਜਿਹੜੀ ਆਪਾਂ ਇਦਾਂ ਬਰਾਬਰ ਰੱਖਣੀ ਹੈ, ਠੀਕ ਹੈ, ਇਸ ਤਰ੍ਹਾਂ। ਬਾਕੀ ਕੱਪੜੇ ਨੂੰ ਆਪਾਂ ਜਮਾ ਸੈੱਟ ਕਰ ਲੈਣਾ ਹੈ, ਠੀਕ ਹੈ, ਇਸ ਤਰ੍ਹਾਂ। ਹੁਣ ਉਸ ਤੋਂ ਬਾਅਦ ਜਿਹੜੀ ਆਪਣੀ ਇਹਦੀ ਨਾਲ ਨਾਲ ਦੀ ਕਟਿੰਗ ਕਰ ਦੇਣੀ ਆ। ਆਪਾਂ ਵੱਧ ਰੱਖ ਲਈ ਹੈਗੀ ਲਾਈਨਿੰਗ। ਜਦੋਂ ਆਪਾਂ ਘੇਰਾ ਆਪਾਂ ਫੋਲਡ ਕਰਦੇ ਆ, ਕਈ ਵਾਰੀ ਲਾਈਨਿੰਗ ਦੇ ਵਿੱਚ ਖਿੱਚ ਪੈਣ ਲੱਗ ਜਾਂਦੀ ਹੈਗੀ ਤੇ ਆਪਾਂ ਨੂੰ ਉਹ ਦਿੱਕਤ ਆਉਂਦੀ ਹੈਗੀ। ਜੇ ਆਪਾਂ ਪਹਿਲਾਂ ਹੀ ਇਸ ਤਰ੍ਹਾਂ ਵੱਧ ਰੱਖ ਲਾਂਗੇ ਤਾਂ ਕੋਈ ਵੀ ਦਿੱਕਤ ਨਹੀਂ ਆਉਂਦੀਗੀ, ਠੀਕ ਹੈ। ਇਸ ਤਰ੍ਹਾਂ ਹੁਣ ਆਪਾਂ ਨਾਲ ਨਾਲ ਦੀ ਇਹਦੀ ਕਟਾਈ ਕਰ ਦੇਣੀ ਹੈਗੀ। ਹਾਂਜੀ, ਇਹ ਆਪਣੀ ਲਾਈਨਿੰਗ ਹੈ ਫਰੰਟ ਪੱਲੇ ਦੀ ਕੱਟੀ ਗਈ ਹੈ, ਠੀਕ ਹੈ। ਇਸ ਤਰ੍ਹਾਂ ਜਿਹੜੇ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਆ, ਆਪਾਂ ਲਾਈਨਿੰਗ ਨੂੰ ਅਟੈਚ ਕਰ ਲੈਣਾ ਸਿਲਾਈ ਦੇ ਨਾਲ ਚਾਰ ਚੁਫੇਰਿਓਂ, ਉਸ ਤੋਂ ਬਾਅਦ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣੇ ਆ, ਠੀਕ ਹੈ। ਸੇਮ ਹੀ ਹੁਣ ਆਪਾਂ ਜਿਹੜੀ ਬੈਕ ਪੱਲੇ ਦੀ ਲਾਈਨਿੰਗ ਕੱਟਾਂਗੇ ਇਸ ਤਰ੍ਹਾਂ ਹੀ। ਉਰੇ ਤੋਂ ਆਪਾਂ ਜਿਹੜੀ ਲਾਈਨਿੰਗ ਹੈ ਇਹਨੂੰ ਆਪਾਂ ਬਰਾਬਰ ਕਰ ਲੈਣਾ ਹੈ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਵੀ ਫੋਲਡ ਕਰਕੇ ਇਸ ਤਰ੍ਹਾਂ ਵਿਛਾ ਲੈਣਾ ਲਾਈਨਿੰਗ ਨੂੰ। ਹਾਂਜੀ, ਸੌਰੀ, ਆਪਾਂ ਉਹ ਥੋੜੀ ਜਿਹੀ ਅੱਗੇ ਕਰਕੇ ਵਿਛਾਉਣੀ ਆ, ਜਿਹੜਾ ਆਪਣਾ ਅਗਲਾ ਕੱਟ ਲੱਗਿਆ ਹੋਇਆ ਹੈ। ਹਾਂਜੀ, ਹੁਣ ਇਸ ਤਰ੍ਹਾਂ ਜਿਹੜੀ ਆਪਣੀ ਲਾਈਨਿੰਗ ਹੈਗੀ ਇਹਨੂੰ ਵੀ ਆਪਾਂ ਫੋਲਡ ਕਰ ਲਿਆ ਹੈਗਾ। ਹੁਣ ਆਪਾਂ ਜਿਹੜਾ ਬੈਕ ਵਾਲਾ ਪੱਲਾ ਆਏਗਾ, ਇਸ ਤਰ੍ਹਾਂ ਜਿਹੜਾ ਆਪਾਂ ਲਾਈਨਿੰਗ ਨੂੰ ਆਪਾਂ ਇੰਚ ਕੁ ਉੱਪਰ ਰੱਖਣਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਲਾਈਨਿੰਗ ਨੂੰ ਉਰੇ ਤੋਂ ਵੀ ਆਪਾਂ ਵੱਧ ਰੱਖ ਦੇਣਾ ਘੇਰੇ ਵਾਲੀ ਸਾਈਡ ਤੋਂ, ਠੀਕ ਹੈ। ਬਾਕੀ ਆਪਾਂ ਉੱਪਰਲੀ ਸਾਈਡ ਤੋਂ ਲਾਈਨਿੰਗ ਜਿਹੜੀ ਆਪਣੀ ਬਰਾਬਰ ਕਰ ਲੈਣੀ ਹੈ।
ਹਾਂਜੀ, ਇੱਥੋਂ ਆਪਾਂ ਸਾਰੀ ਲਾਈਨਿੰਗ ਜਿਹੜੀ ਬਰਾਬਰ ਰੱਖਣੀ ਹੈਗੀ, ਬਾਕੀ ਤਾਂ ਇਸ ਤਰ੍ਹਾਂ ਆਪਾਂ ਹਾਂਜੀ, ਇਹ ਆਪਣੀ ਬੈਕ ਪੱਲੇ ਦੀ ਲਾਈਨਿੰਗ ਆ ਗਈ ਜਿਹੜੀ, ਇਹਨੂੰ ਵੀ ਆਪਾਂ ਇਸ ਤਰ੍ਹਾਂ ਪੱਲੇ ਨੂੰ ਬੈਕ ਨੂੰ ਰੱਖ ਕੇ ਉੱਪਰ ਲਾਈਨਿੰਗ ਤੇ ਆਪਾਂ ਇਹਦੀ ਵੀ ਕਟਾਈ ਇਸ ਤਰ੍ਹਾਂ ਕਰ ਦੇਣੀ ਹੈ। ਹਾਂਜੀ, ਜਿਹੜੀ ਆਪਣੀ ਨੀਚੇ ਵਾਲੀ ਸਾਈਡ ਆ ਗਈ, ਲਾਈਨਿੰਗ ਆਪਾਂ ਬਰਾਬਰ ਕਰ ਲੈਣੀ ਹੈ। ਠੀਕ ਹੈ, ਇਸ ਤਰ੍ਹਾਂ ਜਿਵੇਂ ਇਸ ਤਰ੍ਹਾਂ ਆਪਾਂ ਇੰਚ ਸਵਾ ਕੁ ਇੰਚ ਆਪਾਂ ਲਾਈਨਿੰਗ ਉੱਚੀ ਰੱਖਣੀ ਹੈ, ਠੀਕ ਹੈ ਜੀ, ਮੇਨ ਫੈਬਰਿਕ ਨਾਲੋਂ। ਠੀਕ ਹੈ, ਇਸ ਤਰ੍ਹਾਂ ਜਿਹੜੀ ਆਪਣੀ ਇਹ ਲਾਈਨਿੰਗ ਦੀ ਕਟਾਈ ਹੋ ਜਾਂਦੀ ਹੈਗੀ। ਜਦੋਂ ਆਪਾਂ ਇਹਨੂੰ ਅਟੈਚ ਕਰਨਾ, ਇਦਾਂ ਨਾਲ ਨਾਲ ਦੀ ਸਾਰੇ ਸਿਲਾਈ ਲਾ ਲੈਣੀ ਹੁੰਦੀ ਹੈ। ਠੀਕ ਹੈ, ਆਪਾਂ ਉਹ ਵੀ ਵੀਡੀਓ ਅਪਲੋਡ ਕਰਾਂਗੇ ਵੀ ਜਿਹੜੀ ਆਪਾਂ ਲਾਈਨਿੰਗ ਆ ਕਿਸ ਤਰ੍ਹਾਂ ਅਟੈਚ ਕਰਨੀ ਹੈਗੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆਪਣੀ ਵੀਡੀਓ, ਜਰੂਰ ਦੱਸਿਓ ਕਮੈਂਟ ਕਰਕੇ। Thank you ਜੀ।